ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਇਸ ਵੀਡੀਓ ਵਿੱਚ ਆਪਾਂ ਦੱਸਾਂਗੇ ਜਿਨ੍ਹਾਂ ਵੀਰਾਂ ਦੇ ਜਾਂ ਭੈਣਾਂ ਦੇ, ਠੀਕ ਹੈ ਜੀ, ਮੋਨਟਾਈਜ਼ ਇਫੈਕਟ ਹੋਇਆ ਵਾ, ਠੀਕ ਹੈ ਜੀ, ਇਫੈਕਟ ਲੱਗੇ ਹੋਏ ਆ ਤੇ ਉਹਨਾਂ ਦੇ ਸਾਰੇ ਜਿਹੜੇ ਟੂਲ ਆ ਉਹ ਰੈੱਡ ਹੋਏ ਆ, ਠੀਕ ਹੈ ਜੀ, ਕੋਈ ਵੀ ਉਹਨਾਂ ਦੀ ਅਰਨਿੰਗ ਨਹੀਂ ਹੋ ਰਹੀ ਤੇ ਖਾਸ ਕਰਕੇ, ਠੀਕ ਹੈ ਜੀ, ਉਹਨਾਂ ਨੂੰ ਮਹੀਨੇ ਤੋਂ ਉੱਪਰ ਹੋ ਗਿਆ ਵਾ, ਚਾਹੇ ਤਿੰਨ ਮਹੀਨਿਆਂ ਤੋਂ ਜਾਂ ਛੇ ਮਹੀਨਿਆਂ ਤੋਂ ਉੱਪਰ ਹੋ ਗਿਆ ਵਾ ਤੇ ਹਜੇ ਤੱਕ ਉਹਨਾਂ ਦਾ ਕੋਈ ਵੀ ਸੋਲੂਸ਼ਨ ਨਹੀਂ ਹੋਇਆ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਕੁਛ ਵੀਰਾਂ ਨੂੰ ਜਾਂ ਭੈਣਾਂ ਨੂੰ, ਠੀਕ ਹੈ ਜੀ, ਪਤਾ ਨਹੀਂ ਹੁੰਦਾ ਵੀ ਕੀ ਗਲਤੀ ਕੀਤੀ ਹੈ, ਕਿਹਦੇ ਕਰਕੇ, ਠੀਕ ਹੈ ਜੀ, ਆਪਾਂ ਜਿਹੜੀ ਕਿ ਇਸ ਇਸ ਪ੍ਰੋਬਲਮ ਤੋਂ ਨਿਕਲ ਨਹੀਂ ਰਹੇ। ਜੋ ਤੁਸੀਂ ਇਸ ਗਲਤੀ ਜਿਹੜੀ ਤੁਸੀਂ ਕੀਤੀ ਹੋਊਗੀ, ਜੇ ਤੁਸੀਂ ਉਹਨੂੰ ਠੀਕ ਕਰੋਗੇ ਤਾਂ ਤੁਹਾਨੂੰ ਆਪਸ਼ਨ ਮਿਲੂਗੀ ਰਿਵਿਊ ਦੀ, ਤੇ ਜੇ ਤੁਹਾਨੂੰ ਰਿਵਿਊ ਦੀ ਆਪਸ਼ਨ ਮਿਲੀ ਵੀ ਹੋਊਗੀ, ਜਿੱਦਾਂ ਕਿ ਹੁਣ ਫਸਟ ਟਾਈਮ, ਠੀਕ ਹੈ ਜੀ, ਤੁਹਾਡੇ ਕੋਈ ਵੀ ਪ੍ਰੋਬਲਮ ਹੋਈ ਆ, ਧਿਆਨ ਨਾਲ ਸੁਣਿਓ, ਠੀਕ ਹੈ ਜੀ, ਤੁਹਾਡੇ ਇਫੈਕਟ ਲੱਗ ਗਿਆ ਆਈਡੀ ਦੇ ਉੱਪਰ, ਤੁਹਾਡੀ ਆਈਡੀ ਪੂਰੀ ਰੈੱਡ ਹੋ ਗਈ ਆ ਤੇ ਤੁਹਾਨੂੰ ਫੇਸਬੁੱਕ ਨੇ ਨਾਲ ਦੀ ਨਾਲ ਹੀ, ਠੀਕ ਹੈ ਜੀ, ਰਿਕੁਐਸਟ ਰਿਵਿਊ ਦੀ ਆਪਸ਼ਨ ਦੇਤੀ ਸੀਗੀ, ਪਰ ਤੁਸੀਂ ਪਹਿਲਾਂ ਆਪਦੀ ਆਈਡੀ ਚੈੱਕ ਨਹੀਂ ਕੀਤੀ, ਠੀਕ ਹੈ ਜੀ, ਤੁਹਾਡੀ ਆਈਡੀ 'ਚ ਕੀ ਪ੍ਰੋਬਲਮ ਆ, ਕੀ ਨਹੀਂ, ਕੀ ਤੁਸੀਂ ਗਲਤ ਪਾਇਆ ਵਾ, ਰੀਲ ਗਲਤ ਪਾਈ ਹੈ ਜਾਂ ਪੋਸਟ ਜਾਂ ਕੋਈ ਟੈਕਸਟ ਗਲਤ ਲਿਖਿਆ ਵਾ ਜਾਂ ਕੋਈ ਫੋਟੋ ਗਲਤ ਪਾਈ ਆ, ਤੇ ਤੁਸੀਂ ਕੁਛ ਨਹੀਂ ਚੈੱਕ ਕੀਤਾ ਤੇ ਤੁਸੀਂ ਰਿਕੁਐਸਟ ਰਿਵਿਊ ਦੀ ਆਪਸ਼ਨ ਕਲਿੱਕ ਕਰਕੇ ਉਹਨੂੰ ਫਿਰ ਰਿਵਿਊ ਦੇ ਵਿੱਚ ਪਾਤਾ ਵਾ, ਤਾਂ ਤੁਹਾਡੀ ਉਹ ਕਦੇ ਵੀ ਨਹੀਂ ਠੀਕ ਹੋਊਗੀ। ਠੀਕ ਹੋਣਾ ਕੀ ਉਹਨੂੰ, ਜਾਣੀ ਕਿ ਜਿੱਥੇ ਤਾਂ ਤੁਸੀਂ ਆਪਦੀ ਗਲਤੀ ਸਹੀ ਕਰਕੇ ਤੇ ਉਹਨੂੰ ਰਿਵਿਊ ਦੇ ਵਿੱਚ ਪਾਉਣਾ ਸੀ, ਤੇ ਜੇ ਤੁਸੀਂ ਪਾ ਦਿੱਤਾ ਵਾ ਤੇ ਹੁਣ ਤੁਸੀਂ ਵੇਟ ਕਰਨੀ ਪੈਣੀ ਹੈ ਤੁਹਾਨੂੰ ਤਿੰਨ ਜਾਂ ਛੇ ਮਹੀਨਿਆਂ ਦੀ, ਵੱਧ ਤੋਂ ਵੱਧ ਨੌ ਮਹੀਨੇ ਵੀ ਲੱਗ ਸਕਦੇ ਆ। ਜੇ ਤੁਹਾਡੇ ਕੋਲੇ ਰਿਕੁਐਸਟ ਰਿਵਿਊ ਦੀ ਆਪਸ਼ਨ ਹੈਗੀ ਆ ਜਾਂ ਤੁਹਾਨੂੰ ਨਹੀਂ ਮਿਲੀ, ਤੇ ਆਪਾਂ ਤੁਹਾਨੂੰ ਦੱਸ ਦਈਏ ਤੁਸੀਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਵਾ ਜਿਹਦੇ ਨਾਲ ਤੁਹਾਡਾ ਇਹ ਜਿਹੜੀ ਇਫੈਕਟ ਵਾਲੀ ਪ੍ਰੋਬਲਮ ਆ, ਠੀਕ ਹੈ ਜੀ, ਇੰਪੈਕਟ ਆਇਆ ਹੋਇਆ ਤੁਹਾਡੇ ਜਿਹੜਾ, ਠੀਕ ਹੈ ਜੀ, ਤੁਹਾਡੇ ਸਾਰੇ ਟੂਲ ਰੈੱਡ ਹੋਏ ਆ, ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਵਾ ਜਿਹਦੇ ਨਾਲ ਤੁਹਾਨੂੰ, ਠੀਕ ਹੈ ਜੀ, ਰਿਕੁਐਸਟ ਰਿਵਿਊ ਦੀ ਆਪਸ਼ਨ ਮਿਲ ਜੇ ਤੇ ਤੁਹਾਡੀ ਆਈਡੀ ਪਹਿਲਾਂ ਵਾਂਗੂ ਅਰਨਿੰਗ ਹੋਣ ਲੱਗ ਜੇ ਸਾਰੇ ਟੂਲਾਂ ਤੋਂ, ਠੀਕ ਹੈ ਜੀ, ਤੁਹਾਡੇ ਸਾਰੇ ਟੂਲ ਜਿਹੜੇ ਆ ਉਹ ਗ੍ਰੀਨ ਹੋ ਜਾਣ। ਅੱਜ ਆਪਾਂ ਤੁਹਾਨੂੰ ਦੱਸਾਂਗੇ, ਤੁਸੀਂ ਧਿਆਨ ਦੇ ਨਾਲ ਸੁਣ ਲਿਓ, ਠੀਕ ਹੈ ਜੀ। ਪਹਿਲੀ ਗਲਤੀ ਜਿਹੜੀ ਹੈਗੀ ਹੈ ਜੀ, ਤੁਸੀਂ ਧਿਆਨ ਨਾਲ ਸੁਣੋ। ਆਪਾਂ ਜਿੱਦਾਂ ਕਿ ਕਿਸੇ ਦੀਆਂ ਵੀਡੀਓ ਚੱਕ ਕੇ, ਠੀਕ ਹੈ ਜੀ, ਡਾਊਨਲੋਡਿੰਗ ਕਰਕੇ, ਚਾਹੇ ਤੁਸੀਂ ਕਿਤੋਂ ਵੀ ਕੀਤੀਆਂ, YouTube ਤੋਂ ਕੀਤੀਆਂ, Instagram ਤੋਂ ਡਾਊਨਲੋਡਿੰਗ ਕੀਤੀਆਂ ਵਾ, ਕਿਤੋਂ ਵੀ ਕਰਕੇ ਤੇ ਤੁਸੀਂ ਉਹਨਾਂ ਨੂੰ ਅਪਲੋਡ ਕਰ ਰਹੇ ਆ, ਠੀਕ ਹੈ ਜੀ, ਡੁਪਲੀਕੇਟ ਤੁਸੀਂ ਵਰਕ ਬਿਲਕੁਲ ਨਹੀਂ ਕਰਨਾ, ਤੁਸੀਂ ਓਰੀਜਨਲ ਵਰਕ ਕਰਨਾ ਆਪਦਾ। ਡੁਪਲੀਕੇਟ ਵਰਕ ਤੁਸੀਂ ਭਲਾ ਦੇ ਜਿੰਨਾ ਮਰਜ਼ੀ ਤੁਸੀਂ, ਕੁਛ ਲੋਕ ਕਹਿ ਰਹੇ ਆ ਰਿਐਕਸ਼ਨ ਵੀਡੀਓ ਬਣਾਉਂਦੇ ਆ, ਠੀਕ ਹੈ ਜੀ, ਤਾਂ ਰਿਐਕਸ਼ਨ ਵੀਡੀਓ ਬਣਾਉਂਦੇ ਆ ਤੇ ਕੁਛ ਲੋਕ ਫੇਸਬੁੱਕ ਦੇ ਵਿੱਚੋਂ ਵੀ ਰਿਐਕਸ਼ਨ ਵੀਡੀਓ ਬਣਾਉਂਦੇ ਆ, ਜਿੱਦਾਂ ਰੀਲਾਂ ਦੇ ਵਿੱਚ ਅਪਲੋਡ ਕਰੀ ਜਾਂਦੇ ਬਣਾ ਬਣਾ ਕੇ। ਇੱਦਾਂ ਦਾ ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਆਪਦੇ ਮੋਬਾਈਲ ਦੇ ਨਾਲ ਆਪਦਾ ਓਰੀਜਨਲ ਵਰਕ ਕਰਨਾ ਵਾ, ਠੀਕ ਹੈ ਜੀ। ਜੇ ਤੁਸੀਂ ਡੁਪਲੀਕੇਟ ਕੋਈ ਵੀ ਕਿਤੋਂ ਚੀਜ਼ ਚੱਕ ਕੇ, ਠੀਕ ਹੈ ਜੀ, ਅਪਲੋਡ ਕੀਤੀ ਹੈ ਤਾਂ ਸਭ ਤੋਂ ਪਹਿਲਾਂ ਉਹ ਚੀਜ਼ ਨੂੰ ਡਿਲੀਟ ਕਰੋ। ਜਿਹੜਾ ਤੁਹਾਡਾ ਜੈਨੂਅਨ ਵਰਕ ਆ, ਠੀਕ ਹੈ ਜੀ, ਓਰੀਜਨਲ ਵਰਕ ਆ, ਬਸ ਉਹੀ ਇਕੱਲਾ ਰਹਿਣ ਦਿਓ, ਬਾਕੀ ਡਿਲੀਟ ਕਰ ਦਿਓ। ਦੂਜੀ ਗੱਲ ਜੀ ਹੈਗੀ ਆ, ਤੁਸੀਂ ਜਿਹੜੀ ਐਡੀਟਿੰਗ ਕਰਦੇ ਆ, ਤੁਸੀਂ ਐਡੀਟਿੰਗ ਜਿਹੜੀ ਕਰਦੇ ਆ ਕਿਸੇ ਵੀ ਐਪ ਦੇ ਉੱਪਰੋਂ, ਉਹ ਵੱਧ ਤੋਂ ਵੱਧ ਤੁਸੀਂ ਐਡੀਟਿੰਗ ਨਹੀਂ ਕਿਸੇ ਵੀ ਚੀਜ਼ ਨੂੰ ਕਰ ਸਕਦੇ, ਚਾਹੇ ਫੋਟੋ ਆ ਚਾਹੇ, ਠੀਕ ਹੈ ਜੀ, ਕੋਈ ਵੀਡੀਓ ਆ, ਕਿਸੇ ਹੱਦ ਦੀ ਕੋਈ ਲਿਮਟ ਦੀ ਕੋਈ ਉਹਦੇ ਕਲਰ ਤੋਂ ਮਾੜਾ ਮੋਟਾ ਚੇਂਜ ਕਰ ਸਕਦੇ ਹੋ, ਠੀਕ ਹੈ ਜੀ। ਬਾਹਲੀ ਛੇੜਛਾੜ ਤੁਸੀਂ ਨਹੀਂ ਕਰਨੀ ਐਡੀਟਿੰਗ ਦੇ ਵਿੱਚ, ਜਿਹਦੇ ਨਾਲ ਫੇਸਬੁੱਕ ਨੂੰ ਲੱਗੇ ਵੀ ਇਹ ਇਹਨਾਂ ਨੇ ਗਲਤ ਕੀਤਾ ਹੋਇਆ ਵਾ, ਕਿਉਂਕਿ ਬਹੁਤ ਜ਼ਿਆਦਾ ਜਿਹੜੀਆਂ ਗਾਈਡਲਾਈਨਾਂ ਫੇਸਬੁੱਕ ਦੀਆਂ ਉਹ ਆਪਾਂ ਨੂੰ ਫੋਲੋ ਕਰਨੀਆਂ ਪੈਂਦੀਆਂ ਵਾ। ਜਿੱਦਾਂ ਕਿ ਤੁਸੀਂ ਫਾਇਰ ਵਗੈਰਾ ਨਹੀਂ ਵਿਖਾ ਸਕਦੇ, ਠੀਕ ਹੈ ਜੀ, ਕਿਸੇ ਵੀ ਵੀਡੀਓ ਦੇ ਵਿੱਚ ਜਿੱਥੇ ਜ਼ਿਆਦਾ ਫਾਇਰ ਲੱਗੀ ਹੋਈ ਹੈ, ਠੀਕ ਹੈ ਜੀ, ਤੁਸੀਂ ਉਹਨੂੰ ਦਿਖਾ ਰਹੇ ਆ, ਤੁਸੀਂ ਇਹ ਗੱਲਾਂ ਦਾ ਖਾਸ ਧਿਆਨ ਰੱਖਣਾ ਵਾ, ਠੀਕ ਹੈ ਜੀ। ਅਤੇ ਤੁਹਾਡੇ ਜਿੱਦਾਂ ਕਿ ਬੱਚੇ ਹੁੰਦੇ ਆ, ਕੁਛ ਮੇਰੀਆਂ ਭੈਣਾਂ ਦੇ, ਠੀਕ ਹੈ ਜੀ, ਜਾਂ ਵੀਰਾਂ ਦੇ, ਉਹ ਬੱਚੇ ਆ ਵੀਡੀਓ ਦੇ ਵਿੱਚ ਆ ਜਾਂਦੇ ਆ ਅਤੇ ਉਹਨਾਂ ਦੇ ਯਾਨੀ ਕਿ ਪ੍ਰੋਪਰ ਕੱਪੜੇ ਨਹੀਂ ਪਾਏ ਹੁੰਦੇ, ਠੀਕ ਹੈ ਜੀ। ਕੱਪੜੇ ਸਾਰੇ ਪਾਏ ਹੋਣੇ ਚਾਹੀਦੇ ਆ ਬੱਚਿਆਂ ਦੇ, ਟੀ ਸ਼ਰਟਾਂ ਵਗੈਰਾ ਵੀ ਪਾਈਆਂ ਹੋਣੀਆਂ ਜ਼ਰੂਰੀ ਆ। ਅਤੇ ਇਹ ਚੀਜ਼ਾਂ ਜੇ ਤੁਹਾਡੇ ਵੀ I D ਦੇ ਵਿੱਚ ਹੈਗੀਆਂ ਵਾ, ਠੀਕ ਹੈ ਜੀ, ਇੱਦਾਂ ਦੇ ਕੋਈ ਵੀ ਕੰਟੈਂਟ, ਤਾਂ ਉਹਨਾਂ ਨੂੰ ਡਿਲੀਟ ਕਰੋ ਸਭ ਤੋਂ ਪਹਿਲਾਂ, ਠੀਕ ਹੈ ਜੀ। ਅਤੇ ਇੱਕ ਆਪਾਂ ਗੱਲ ਕਰਦੇ ਹਾਂ ਹੈਸ਼ਟੈਗਾਂ ਦੀ, ਠੀਕ ਹੈ ਜੀ। ਜਿੱਦਾਂ ਕਿ ਕੁਛ ਟਾਈਮ ਪਹਿਲਾਂ ਬੀ ਐਮ ਡਬਲਯੂ ਵਗੈਰਾ, ਠੀਕ ਹੈ, ਹੈਸ਼ਟੈਗ ਬਹੁਤ ਜ਼ਿਆਦਾ ਵਾਇਰਲ ਹੁੰਦੇ ਆ ਲੋਕ, ਠੀਕ ਹੈ ਜੀ, ਤੇ ਉਹ ਸਾਰੇ ਇੱਕ ਦੂਜੇ ਦੇ ਕਾਪੀ ਕਰ ਕਰਕੇ ਜਦੋਂ ਪੇਸਟ ਕਰੀ ਜਾਂਦੇ ਆ, ਜਾਂ ਤੁਸੀਂ ਆਪਦਾ ਹੀ ਹੈਸ਼ਟੈਗ ਕਿਸੇ ਦਾ ਚੱਕ ਲਿਆ ਇੱਕ, ਠੀਕ ਹੈ ਜੀ, ਅਤੇ ਉਹਨੂੰ ਵਾਰ-ਵਾਰ, ਠੀਕ ਹੈ ਜੀ, ਤੁਸੀਂ ਕਾਪੀ ਕਰਕੇ ਪੇਸਟ ਕਰੀ ਜਾਂਦੇ ਆ ਬੀ ਐਮ ਡਬਲਯੂ ਵਾਲੇ ਨੂੰ, ਅਤੇ ਉਹ ਵੀ ਕਾਪੀ ਪੇਸਟ ਦੇ ਵਿੱਚ ਹੀ ਆ ਜਾਂਦਾ ਵਾ। ਤੁਹਾਡਾ ਏ ਟੂ ਜ਼ੈਡ ਸਾਰਾ ਕੰਟੈਂਟ ਤੁਹਾਡਾ ਆਪਦਾ ਓਰੀਜਨਲ ਹੋਣਾ ਚਾਹੀਦਾ ਵਾ, ਤੁਸੀਂ ਕਿਸੇ ਦੀ ਕੋਈ ਚੀਜ਼ ਨਹੀਂ ਕਰਨੀ, ਠੀਕ ਹੈ ਜੀ। ਅਤੇ ਤੁਸੀਂ ਜੇ ਤੁਹਾਨੂੰ ਫੇਸਬੁੱਕ ਸ਼ੇਅਰ ਕਰਨ ਨੂੰ ਕਹਿ ਰਹੀ ਹੈ, ਠੀਕ ਹੈ ਜੀ, ਜੇ ਸ਼ੇਅਰ ਕਰਨ ਨੂੰ ਤੁਹਾਨੂੰ ਬੋਲ ਰਹੀ ਹੈ, ਤੁਹਾਨੂੰ ਆਪਸ਼ਨ ਆ ਰਿਹਾ, ਤਾਂ ਤੁਸੀਂ ਸਮਝ ਲਓ ਤੁਸੀਂ ਕਹਿ ਰਹੀ ਹੈ ਚਾਹੇ ਨਹੀਂ ਕਹਿ ਰਹੀ। ਫਿਰ ਕੁਛ ਲੋਕਾਂ ਨੂੰ ਤਾਂ ਨੋਟੀਫਿਕੇਸ਼ਨ 'ਚ ਹੀ ਆ ਜਾਂਦਾ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ, ਠੀਕ ਹੈ ਜੀ। ਜਿਨ੍ਹਾਂ ਨੂੰ ਨਹੀਂ ਵੀ ਆਉਂਦਾ ਉਹ ਵੀ, ਠੀਕ ਹੈ, ਤਿੰਨਾਂ ਗਰੁੱਪਾਂ ਤੋਂ ਵੱਧ ਆਪਾਂ ਸ਼ੇਅਰ ਨਹੀਂ ਕਰ ਸਕਦੇ ਕਿਸੇ ਵੀ ਪੋਸਟ ਨੂੰ। ਹਰੇਕ ਫੋਟੋ ਹੋਵੇ, ਚਾਹੇ ਵੀਡੀਓ ਹੋਵੇ, ਚਾਹੇ ਰੀਲ ਹੋਵੇ, ਉਹਨੂੰ ਵੱਧ ਤੋਂ ਵੱਧ ਆਪਾਂ ਤਿੰਨਾਂ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਜੇ ਵੱਧ ਸ਼ੇਅਰ ਕਰੋਗੇ ਤਾਂ ਤੁਹਾਨੂੰ ਫਿਰ ਵੀ ਇਸ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਣਾ ਵਾ। ਅਤੇ ਆਪਦੇ ਕੰਟੈਂਟ ਸਾਰੇ ਚੈੱਕ ਕਰੋ ਤੁਸੀਂ, ਕਿਸੇ ਕੰਟੈਂਟ ਦੇ ਵਿੱਚ ਕੋਈ ਨਿਊਡਲੀ, ਠੀਕ ਹੈ ਜੀ, ਜਾਂ ਤੁਸੀਂ ਭੜਕਾਊ ਭਾਸ਼ਣ ਨਹੀਂ ਦੇ ਸਕਦੇ, ਤੁਸੀਂ ਕਿਸੇ ਦੇ ਖਿਲਾਫ ਕੁਛ ਨਹੀਂ ਬੋਲ ਸਕਦੇ, ਚਾਹੇ ਤੁਸੀਂ ਤੁਹਾਡੀ ਆਪਦਾ ਓਰੀਜਨਲ ਵਰਕ ਹੋਣਾ ਚਾਹੀਦਾ ਵਾ। ਜੇ ਵੇਖੋਗੇ ਤਾਂ ਆਪਣਾ ਸਿੰਪਲ ਵਰਕ, ਠੀਕ ਹੈ ਜੀ। ਤੁਸੀਂ ਕੋਈ ਵੀ ਇੱਧਰ ਇੱਧਰ ਉੱਧਰ ਕੁਛ ਨਹੀਂ ਕਰ ਸਕਦੇ, ਜਿੱਦਾਂ ਕਿ ਧਿਆਨ ਰੱਖ ਲਓ, ਤੁਸੀਂ ਫਾਇਰ ਨਹੀਂ ਵਿਖਾ ਸਕਦੇ, ਠੀਕ ਹੈ ਜੀ, ਕੋਈ ਲੜਾਈ ਝਗੜਾ ਨਹੀਂ ਵਿਖਾ ਸਕਦੇ, ਬੱਚਾ ਨਿਊਡ ਜਾਂ ਕੋਈ ਨਿਊਡ ਦੀ ਵੀਡੀਓ ਨਹੀਂ ਵਿਖਾ ਸਕਦੇ ਕੋਈ ਵੀ। ਇਸ ਚੀਜ਼ਾਂ 'ਤੇ ਧਿਆਨ ਰੱਖਣਾ ਤੁਸੀਂ ਖਾਸ ਕਰਕੇ, ਠੀਕ ਹੈ ਜੀ। ਆਪਦਾ ਸਾਰਾ ਕੰਟੈਂਟ ਚੈੱਕ ਕਰੋ ਤੁਸੀਂ, ਕੋਈ ਮਾੜਾ ਕੁ ਟੈਕਸਟ ਵੀ ਕਿਸੇ ਦਾ ਕਾਪੀ ਕਰਕੇ ਪੇਸਟ ਕੀਤਾ ਹੋਇਆ ਹੋਵੇ ਤੇ ਉਹ ਵੀ ਤੁਹਾਨੂੰ ਡਿਲੀਟ ਕਰਨਾ ਪਊਗਾ ਜੇ ਤੁਸੀਂ ਇਹ ਪ੍ਰੋਬਲਮ ਤੁਹਾਡੇ ਆਈ ਹੋਈ ਆ, ਨਹੀਂ ਤਾਂ ਉਹਨਾਂ ਟਾਈਮ ਇਹ ਠੀਕ ਨਹੀਂ ਹੋਣੀ। ਅਤੇ ਹੁਣ ਦਸੰਬਰ ਦੇ ਵਿੱਚ ਤਾਂ ਖਾਸ ਕਰਕੇ ਜਦੋਂ ਦਸੰਬਰ ਦੇ ਲਾਸਟ ਤੱਕ, ਠੀਕ ਹੈ ਜੀ, ਇੱਕ ਜਨਵਰੀ ਤੱਕ ਤਾਂ ਫੇਸਬੁੱਕ ਨੇ ਇਹ ਸਾਰੀਆਂ ਗਾਈਡਲਾਈਨਾਂ ਜੋ ਵੀ ਆਪਾਂ ਫੋਲੋ ਕਰਦੇ ਹਾਂ ਫੇਸਬੁੱਕ ਦੇ ਉੱਪਰ ਵੀ ਤਾਂ ਇੰਸਟਾਗ੍ਰਾਮ 'ਤੇ, ਮੈਸੇਂਜਰ ਦੇ ਉੱਪਰ ਵੀ, ਅਤੇ ਸਾਰੇ ਕਿਤੇ ਇਹ ਫੋਲੋ ਕਰਨ ਲਾਤੀਆਂ ਵਾ, ਠੀਕ ਹੈ ਜੀ। ਕਰਨੀਆਂ ਪੈਣੀਆਂ ਜੇ ਵਰਕ ਕਰਨਾ ਤਾਂ ਧਿਆਨ ਦੇ ਨਾਲ, ਠੀਕ ਹੈ ਜੀ, ਆਪਦਾ ਓਰੀਜਨਲ ਵਰਕ ਕਰੋ। ਜੇ ਤੁਹਾਨੂੰ ਵੀ, ਠੀਕ ਹੈ ਜੀ, ਨਹੀਂ ਪਤਾ ਲੱਗਦਾ ਕੁਛ ਤੁਸੀਂ ਕੀ ਮਿਸ ਕੀਤਾ ਹੋਇਆ, ਤੁਸੀਂ ਮੇਰੀ I D 'ਤੇ ਆ ਕੇ, ਠੀਕ ਹੈ ਜੀ, ਮੈਨੂੰ ਇਨਬਾਕਸ ਕਰ ਸਕਦੇ ਹੋ। ਮੈਂ ਤੁਹਾਡੀ ਸਾਰੀ ਜੋ ਵੀ I D ਹੋਊਗੀ ਚੈੱਕ ਕਰਕੇ, ਠੀਕ ਹੈ ਜੀ, ਮੈਂ ਖੁਦ ਠੀਕ ਕਰਕੇ ਦਊਂਗਾ।
ਓਕੇ ਜੀ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਤੁਹਾਡੇ ਲਈ ਵਧੀਆ ਜਾਣਕਾਰੀ ਲੈ ਕੇ ਆਉਂਦੇ ਹਾਂ ਤੇ ਇੱਦਾਂ ਦੀਆਂ ਹੋਰ ਵੀਡੀਓ ਵੀ ਲੈ ਕੇ ਆਇਆ ਕਰਾਂਗੇ। ਓਕੇ ਜੀ, ਧੰਨਵਾਦ।